ਇਸ ਸਮੇਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਇੱਕ GYM ਦੇ ਬਾਹਰ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ। ਦੱਸੀ ਕਿ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆਏ ਦੋ ਨੌਜਵਾਨਾਂ ਦੇ ਵੱਲੋਂ ਇੱਕ ਨੌਜਵਾਨ ਦੇ ਉੱਪਰ ਫਾਇਰਿੰਗ ਕੀਤੀ ਗਈ ਆ ਤੇ ਇਸ ਦੌਰਾਨ ਦੂਜੇ ਨੌਜਵਾਨ ਦੇ ਵੱਲੋਂ ਵੀ ਜਵਾਬੀ ਫਾਇਰ ਕੀਤੇ ਗਏ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸਦੀਏ ਕਿ ਇਹ ਮਾਮਲਾ ਜਲੰਧਰ ਦੇ ਮਕਸੂਦਾ ਥਾਣੇ ਦੇ ਅਧੀਨ ਆਉਂਦੇ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਦੇ ਉੱਪਰ GYM ਦੇ ਬਾਹਰ ਫਾਇਰਿੰਗ ਕੀਤੀ ਗਈ ਆ। ਦੱਸਦੀਏ ਕਿ ਇੱਥੇ ਜਦੋਂ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆਏ ਦੋ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਨੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਹਿਲੀ ਗੋਲੀ ਉਸ ਦੀ ਰਿਵਾਲਵਰ ਦੇ ਵਿੱਚ ਫਸ ਜਾਂਦੀ ਹੈ, ਜਿਸ ਤੋਂ ਬਾਅਦ ਜਿਸ ਨੌਜਵਾਨ ਦੇ ਉੱਪਰ ਹਮਲਾ ਕੀਤਾ ਜਾ ਰਿਹਾ ਸੀ ਉਸ ਦੇ ਵੱਲੋਂ ਵੀ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਫਿਰ ਫਾਇਰਿੰਗ ਕੀਤੀ ਜਾਂਦੀ ਹੈ। ਜਵਾਬੀ ਕਾਰਵਾਈ ਦੌਰਾਨ ਇਹ ਨੌਜਵਾਨ ਉੱਥੋਂ ਭੱਜਦੇ ਨੇ ਤੇ ਇਸ ਦੌਰਾਨ ਦੱਸਦੀਏ ਕਿ ਪੁਲਿਸ ਨੂੰ ਵੀ ਜਾਣਕਾਰੀ ਦੇ ਦਿੱਤੀ ਗਈ। ਉੱਥੇ ਹੀ ਪੀੜਤ ਨੌਜਵਾਨ ਦਾ ਕਹਿਣਾ ਕਿ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆਏ ਦੋਵਾਂ ਨੌਜਵਾਨਾਂ ਨੇ ਆਪਣੇ ਮੂੰਹ ਕੱਪੜੇ ਦੇ ਨਾਲ ਢਕੇ ਹੋਏ ਸੀ ਅਤੇ ਇਸ ਦੌਰਾਨ ਜਦੋਂ ਉਸਦੇ ਵੱਲੋਂ ਵੀ ਜਵਾਬੀ ਫਾਇਰ ਕੀਤੇ ਜਾਂਦੇ ਨੇ ਤਾਂ ਦੋਵੇਂ ਜਾਣੇ ਉੱਥੋਂ ਫਰਾਰ ਹੋ ਜਾਂਦੇ ਨੇ। ਫਿਲਹਾਲ ਇਸ ਸੰਬੰਧੀ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਲਾਕੇ ਦੇ CCTV ਕੈਮਰੇ ਖੰਗਾਲੇ ਜਾ ਰਹੇ ਆ। ਦੱਸਦੀਏ ਕਿ ਜਲੰਧਰ ਦੇ ਮਕਸੂਦਾ ਥਾਣੇ ਦੇ ਅਧੀਨ ਆਉਂਦੇ ਇਲਾਕੇ ਤੋਂ ਇਹ ਮਾਮਲਾ ਸਾਹਮਣੇ ਆਇਆ। ਉੱਥੇ ਹੀ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਪੱਖ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੇ ਜਾਂਚ ਕਰਨ ਪਹੁੰਚੇ ਅਫਸਰਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਜਦੋਂ ਇੱਥੇ ਆਏ ਆ, ਮੈਂ GYM ਦੀ ਤਰ੍ਹਾਂ ਰੋਜ਼ ਦੀ ਤਰ੍ਹਾਂ ਆਇਆ ਵਾਂ, ਬੰਦਾ ਆ ਕੇ ਪਿੱਛੋਂ ਮੇਰੇ ਗੋਲੀ ਮਾਰੀ ਉਹਨੇ, ਪਰ ਉਹ ਗੋਲੀ ਵਿੱਚੋਂ ਨਿਕਲੀ ਨਹੀਂ ਆ, ਉਹਦੇ ਵਿੱਚੋਂ ਆ ਫਸ ਗਈ ਗੋਲੀ।
ਹੂੰ ਹੂੰ ਵਿੱਚ ਹੀ ਫਸ ਗਈ। ਹੂੰ
ਬਾਅਦ ਚੋਂ ਜਦੋਂ ਮੈਂ ਆਪਣਾ ਲਾਇਸੈਂਸ ਕੱਢ, ਅਸਲੀ ਹਥਿਆਰ, ਲਾਇਸੈਂਸੀ ਹਥਿਆਰ ਕੱਢਿਆ ਵਾ ਅੱਗੇ ਜਾ ਕੇ ਭੱਜ ਕੇ, ਤੇ ਉਹਨੇ ਦੇਖ ਕੇ ਤਾਂ ਉਹਨੂੰ ਪਤਾ ਲੱਗ ਗਿਆ ਕਿ ਇੱਥੋਂ ਵੀ ਹਥਿਆਰ ਆ, ਤੇ ਫਿਰ ਉਹ ਭੱਜਦਾ ਭੱਜਦਾ ਫਾਇਰ ਕਰਨ ਲੱਗ ਪਿਆ।
ਹੂੰ ਅੱਛਾ, ਭੱਜਦਾ ਭੱਜਦਾ ਫਾਇਰ ਕਰਨ ਲੱਗ ਪਿਆ। ਕਿੰਨੇ ਜਾਣੇ ਸੀਗੇ ਬਾਈ ਜੀ?
ਹਾਂ, ਆਪਣੇ ਵੱਲੋਂ ਉਹਨੇ ਕੋਸ਼ਿਸ਼, ਦੋ ਜਣੇ ਸੀ, ਇੱਕ ਪਰਲੀ ਸਾਈਡ ਬਾਈਕ ਤੇ ਖੜਾ ਸੀਗਾ।
ਅਸੀਂ ਤਾਂ ਜੀ ਇੰਨਾ ਸ਼ੁਕਰ ਕਰਦੇ ਹਾਂ
ਫੇਸ ਕਵਰ ਸੀਗੀ ਜਾਂ ਕਿੱਦਾਂ?
ਫੇਸ ਕਵਰ ਸੀ ਜੀ ਦੋਨਾਂ ਦੇ,
ਪਰਮਾਤਮਾ ਦਾ ਬਚਾਅ ਹੋ ਗਿਆ।
ਹੂੰ
ਫੇਸ ਕਵਰ ਸੀ ਦੋਨਾਂ ਦੇ। ਜੇ ਇਹਨਾਂ ਧੱਕਾ ਹੋਇਆ ਇਹਦਾ ਸਾਥ ਦੇ, ਬਸ ਇਹੀ ਗੱਲ ਦੀ ਦੁਸ਼ਮਣੀ।
ਹੂੰ
ਨਸ਼ਾ ਵੇਚਦੇ ਲੋਕ, ਉਹਨਾਂ ਨੂੰ ਰੋਕੀ ਦਾ ਨਾ ਕਰੋ, ਸ਼ਰੇਆਮ ਚਿੱਟਾ ਵੇਚਦੇ ਰੋਕਦੇ ਆ, ਉਹ ਲੜਦੇ ਸਾਡੇ ਨਾਲ, ਇਹਨਾਂ ਨੇ ਸਾਡੇ ਵਪਾਰ ਬੰਦ ਕਰਾ ਦਿੱਤੇ ਉਹਨਾਂ ਵਿੱਚੋਂ ਕੋਈ।
ਅੱਛਾ, ਉਹਨਾਂ ਵਿੱਚੋਂ ਕੋਈ ਹੋ ਸਕਦਾ ਹਨਾ?
ਇਹ ਜੀ ਦੇਖੋ ਬਹੁਤ ਵਧੀਆ ਕੰਮ ਕਰਦੇ ਪਏ ਆ, ਠੀਕ ਆ।
ਹੂੰ
ਇਹ ਕਈ ਬੰਦਿਆਂ ਨੂੰ ਜਿੱਦਾਂ ਮੰਨ ਲਓ ਕੋਈ ਚਿੱਟਾ ਵੇਚਦਾ ਜਾਂ ਕੋਈ ਸ਼ਰਾਬ ਵੇਚਦਾ ਜਾਂ ਕੋਈ ਕਿਸੇ ਚੀਜ਼ ਦਾ ਕੰਮ ਕਰਦਾ ਹਨਾ, ਉਹਨਾਂ ਨੂੰ ਸਮਝਾਉਂਦੇ ਆ। ਉਹ ਬਸ ਇਸ ਚੀਜ਼ ਦਾ ਕਰਕੇ ਕਿਸੇ ਨੇ ਥ੍ਰੈਡ ਕੀਤਾ ਇਹਨਾਂ ਨੂੰ, ਹਾਂ, ਨਸ਼ਾ ਰੋਕਣ ਕਰਕੇ।
ਇੱਕ ਨਸ਼ਾ ਰੋਕਣ ਕਰਕੇ ਥ੍ਰੈਟ ਹੋਇਆ।
ਬਾਕੀ ਕਈ ਬੰਦਿਆਂ ਦੇ ਅਸੀਂ ਐਕਟ ਦੇ ਪਰਚੇ ਹੁੰਦੇ, ਜੋ ਕਿ ਸਾਡੇ ਸਮਾਜ ਨੂੰ ਮਾੜਾ ਕਹਿੰਦਾ ਆ, ਸਮਝਦੇ, ਤਾਂ ਸਾਡੇ ਪ੍ਰਧਾਨ ਜੀ ਜਾਂਦੇ ਆ ਉਹਨਾਂ ਦੇ ਕੋਲ, ਉਹਨਾਂ ਦੇ ਅਸੀਂ ਐਕਟ ਪੁਲਿਸ ਵੱਲੋਂ ਲਾਇਆ ਜਾਂਦਾ ਜਾਂ ਦੱਸਿਆ ਜਾਂਦਾ ਕਿ ਸਾਨੂੰ ਸਮਾਜ ਪ੍ਰਤੀ ਮਾੜਾ ਕਿਹਾ ਜਾਂਦਾ ਹੈ ਸਾਨੂੰ।
ਹੂੰ ਹੂੰ
ਉਦੋਂ ਸਾਡੇ ਪ੍ਰਧਾਨ ਜੀ ਜਾਂਦੇ ਆ। ਕਈ ਹੋ ਸਕਦਾ ਕਿ ਉਹਨਾਂ ਵੱਲੋਂ ਕਿਸੇ ਨੇ ਕੀਤਾ ਹੋਵੇ। ਕਈ ਗੈਂਗਸਟਰ ਆ, ਕਈਆਂ ਦੇ ਅਸਲਿਆਂ ਦੇ ਪਰਚੇ ਆ, ਕਈਆਂ ਦੇ ਹੁਣ ਅਸੀਂ ਸਾਨੂੰ ਨਾ ਨਹੀਂ ਪ੍ਰੋਪਰ ਪਤਾ ਹਜੇ ਤੱਕ ਬਿਲਕੁਲ ਨਹੀਂ ਜੀ ਸਾਨੂੰ ਪਤਾ ਕੀ ਹੋਇਆ।
ਹੂੰ ਖੁਲਾਸਾ ਹੋਇਆ ਕਿ ਨਹੀਂ ਹੋਇਆ ਬਾਈ ਜੀ? ਕੌਣ ਆਇਆ ਸੀ ਅੱਜ, ਕਿਹਨੇ ਸਾਜ਼ਿਸ਼ ਰਚੀ ਹੈ?
ਅਸੀਂ ਤਾਂ ਇਹ ਸ਼ੁਕਰ ਮਨਾਉਂਦੇ ਆ ਪਰਮਾਤਮਾ ਦਾ ਕਿ ਸਾਡਾ ਭਰਾ ਬਚ ਗਿਆ।
ਹੂੰ
ਬਾਕੀ ਦੇਖੋ ਉਹ ਪ੍ਰਸ਼ਾਸਨ ਕੀ ਕਰਦਾ ਕੀ ਨਹੀਂ।
ਕੀ ਨਾਮ ਤੁਹਾਡਾ ਜੀ?
ਮੇਰਾ ਜੀ ਅੰਕੁਸ਼, ਮੈਂ ਕਰਤਾਰਪੁਰ ਤੋਂ।
ਕਿਹੜੀ ਜਗ੍ਹਾ ਤੋਂ ਤੁਸੀਂ?
ਦੇਖੋ।
ਸੂਚਨਾ ਸਾਨੂੰ 9:45 ਵਜੇ ਸੂਚਨਾ ਮਿਲੀ ਸੀ ਠੀਕ ਹੈ ਕਿ ਇੱਥੇ GYM ਦੇ ਵਿੱਚ ਗੋਲੀ ਚੱਲੀ ਹੈਗੀ ਬਾਹਰ, ਤੇ ਉਹਦੇ ਸੰਬੰਧ ਦੇ ਵਿੱਚ ਆਏ ਸੀਗੇ ਆਪਾਂ, ਕੈਮਰੇ ਕੂਮਰੇ ਚੈੱਕ ਕਰਦੇ ਪਏ ਆ ਜੀ, ਠੀਕ ਹੈ ਜੀ।
ਹੂੰ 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 ਕਿੰਨੇ ਕੇ ਫਾਇਰ ਹੋਏ ਆ ਸਰ ਇੱਥੇ?
ਤੇ ਜੋ ਅੱਗੇ ਨਹੀਂ, ਅਜੇ ਇਹਦੇ ਬਾਰੇ ਨਹੀਂ ਕੋਈ ਜਾਣਕਾਰੀ ਹੈਗੀ।
ਅੱਛਾ, ਕੋਈ ਜਾਣਕਾਰੀ ਹੈ? ਮਤਲਬ ਨਹੀਂ ਖੋਲ ਖੋਲ ਬਰਾਮਦ ਨਹੀਂ ਹੋਇਆ ਤੁਹਾਨੂੰ ਹਲੇ?
ਨਹੀਂ, ਕੁਛ ਨਹੀਂ ਹੋਇਆ ਅਜੇ।
ਕੀ ਲੱਗਦਾ ਮਾਮਲਾ ਸਾਰਾ ਜੀ?
ਆਪਾਂ ਜਾਣੇ ਨਹੀਂ ਇੱਥੋਂ ਯਾਰ, ਜੇ
ਫਾਇਰਿੰਗ ਹੋਈ ਆ ਕਿ ਨਹੀਂ?
ਹੁਣ ਦੇਖਦੇ ਆ ਕਿ ਤਫਤੀਸ਼ ਦੇ ਵਿੱਚ ਕੀ ਆਉਂਦਾ, ਕੈਮਰੇ ਚੈੱਕ ਕਰਦੇ ਪਏ ਆ ਜੀ।
ਜਿਵੇਂ ਦੱਸ ਰਿਹਾ ਕਿ ਲਿਆ ਕੇ ਮੇਰੇ ਪਿਸਟਲ ਵੀ ਰੱਖਿਆ ਤੇ ਫਾਇਰਿੰਗ ਕਰਨ ਦੀ ਵੀ ਉਹਨਾਂ ਨੇ ਚਾਹੀ ਹੈ, ਪਰ ਗੋਲੀ ਅੜ ਗਈ ਹੈ ਵਿੱਚ।
ਉਹ ਦੇਖਦੇ ਆ ਜੇ ਕੋਈ ਨਹੀਂ, ਅਜੇ ਕੁਛ ਨਹੀਂ ਮਿਲਿਆ।
ਕੋਈ ਸੀਸੀਟੀਵੀ ਮਿਲੀ ਨਹੀਂ ਸਰ ਇਲਾਕੇ ਦੀ? ਫਰੋਲੀ ਵੀ ਨਹੀਂ ਕੋਈ ਸੀਸੀਟੀਵੀ ਕੋਈ ਇੱਥੇ ਆਈ?
ਪੂਰੇ ਕੈਮਰੇ 'ਤੇ ਟੀਮਾਂ ਲੱਗੀਆਂ ਹੋਈਆਂ ਚੈਕਿੰਗ ਕਰਨ ਵਾਸਤੇ, ਠੀਕ ਹੈ।
ਹੂੰ ਕਿੰਨੇ ਕੁ ਜਾਣੇ ਸਰ ਆਏ ਸੀਗੇ?
ਤੇ ਜੋ ਇਹਦੇ ਬਾਰੇ ਨਹੀਂ ਪਤਾ ਲੱਗਦਾ, ਇਹ ਹਲੇ ਕਹਿੰਦੇ ਦੋ ਜਣੇ ਸੀਗੇ।
ਤੁਹਾਨੂੰ ਬਿਆਨ ਲਿਖਾਏ ਨਹੀਂ ਸਰ ਉਹਨਾਂ ਨੇ ਹਲੇ?
ਨਹੀਂ, ਅਜੇ ਨਹੀਂ ਕੋਈ।